ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Awaaz E Khalak, ਮੈਂ ਤੁਹਾਡਾ ਆਪਣਾ ਰਵਿੰਦਰ ਸਿੰਘ ਢਿੱਲੋਂ। ਲੋਕ ਸਭਾ ਦੀਆਂ ਚੋਣਾਂ ਹੋ ਕੇ ਹਟੀਆਂ ਨੇ, ਜਿਨ੍ਹਾਂ ਦੇ ਵਿੱਚ ਪੰਜਾਬ ਦੇ ਵਿੱਚੋਂ ਦੋ ਆਜ਼ਾਦ ਉਮੀਦਵਾਰ ਜਿੱਤੇ ਨੇ, ਜੋ ਕਿ ਪੰਥਕ ਉਮੀਦਵਾਰ ਵਜੋਂ ਜਾਣੇ ਜਾਂਦੇ ਨੇ, ਜਿਨ੍ਹਾਂ ਦੇ ਵਿੱਚ ਭਾਈ ਅਮ੍ਰਿਤਪਾਲ ਸਿੰਘ ਜੀ ਖ਼ਾਲਸਾ ਤੇ ਭਾਈ ਸਰਬਜੀਤ ਸਿੰਘ ਖ਼ਾਲਸਾ। ਸਰਬਜੀਤ ਸਿੰਘ ਖ਼ਾਲਸਾ ਨੇ ਸਹੁੰ ਚੁੱਕ ਲਈ ਆ। ਭਾਈ ਸਰਬਜੀਤ ਸਿੰਘ ਖ਼ਾਲਸਾ ਨੇ ਕਿਹਾ, ਸਾਨੂੰ ਪੰਥ ਨੇ, ਪੰਜਾਬੀਆਂ ਨੇ ਬਹੁਤ ਪਿਆਰ ਦਿੱਤਾ, ਜੋ ਕਿ ਅਸੀਂ ਪੰਜਾਬ ਦੇ ਮਸਲੇ ਨੇ, ਆਮ ਲੋਕਾਂ ਦੇ ਮਸਲੇ ਨੇ, ਲੋਕ ਸਭਾ ਦੇ ਵਿੱਚ ਆ ਕੇ ਨਹੀਂ ਉਠਾ ਸਕਦਾ ਮੈਂ ਇਕੱਲਾ, ਜਿਨ੍ਹਾਂ ਦੇ ਨਾਲ ਮੈਨੂੰ ਇੱਕ ਸਾਥੀ ਜਿਹੜਾ ਜੋ ਕਿ ਭਾਈ ਅਮ੍ਰਿਤਪਾਲ ਸਿੰਘ ਜੀ ਭਾਰੀ ਵੋਟਾਂ ਦੇ ਨਾਲ ਵੋਟਾਂ ਪਾ ਕੇ ਸੰਗਤਾਂ ਨੇ ਜਿਤਾ ਕੇ ਲੋਕ ਸਭਾ ਦਾ ਮੈਂਬਰ ਚੁਣਿਆ ਗਿਆ, ਉਹਨਾਂ ਨੂੰ ਵੀ ਜੇਲ੍ਹ ਤੋਂ ਬਾਹਰ ਆਉਣਾ ਜ਼ਰੂਰੀ ਆ, ਤਾਂ ਜੋ ਅਸੀਂ ਦੋਵੇਂ ਜਾ ਕੇ ਪੰਜਾਬ ਦੇ ਮਸਲੇ, ਜਿਹੜੇ ਪੰਥਕ ਮਸਲੇ ਨੇ, ਸਰਕਾਰ ਦੇ ਅੱਗੇ ਚੁੱਕ ਸਕੀਏ। ਤੇ ਇਸ ਦੇ ਬਾਰੇ ਇੱਕ ਨਿੱਜੀ ਚੈਨਲ ਨੂੰ ਗੱਲਬਾਤ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਅਸੀਂ ਦੋਵੇਂ ਰਾਜਨੀਤਿਕ ਲੜਾਈ ਲੜਾਂਗੇ, ਲੋਕਾਂ ਨੂੰ ਪੂਰੇ ਹੱਕ ਦਿਵਾਵਾਂਗੇ। ਨਾਲ ਸੀਨੀਅਰ ਪੱਤਰਕਾਰ ਸਰਦਾਰ ਕੁਲਦੀਪ ਸਿੰਘ ਬਰਮਾਲੀਪੁਰ ਨੇ, ਇਹਦੇ ਬਾਰੇ ਗੱਲਬਾਤ ਕਰਾਂਗੇ। ਬਰਮਾਲੀਪੁਰ ਸਾਹਿਬ, ਹੋਰ ਕੀ ਕੀ ਇਹਦੇ ਭਾਈ ਸਰਬਜੀਤ ਸਿੰਘ ਉਹਨਾਂ ਨੇ ਕੀ ਕੀ ਗੱਲ ਕਹੀ, ਇਹਦੇ ਬਾਰੇ ਸਾਡੇ ਦਰਸ਼ਕਾਂ ਨਾਲ ਸਾਂਝੀ ਕਰੋ।
ਦੇਸ਼ ਵਿਦੇਸ਼ ਵਸਦੇ ਪੰਜਾਬੀਓ, ਸਤਿ ਸ੍ਰੀ ਅਕਾਲ। ਭਾਈ ਸਰਬਜੀਤ ਸਿੰਘ ਖ਼ਾਲਸਾ ਦੀ ਚਿੰਤਾ ਜਿਹੜੀ ਇੱਕ ਨਿੱਜੀ ਚੈਨਲ ਨਾਲ ਇੰਟਰਵਿਊ ਕਰਦਿਆਂ ਸਾਹਮਣੇ ਆਈ, ਉਹ ਆਂਹਦੇ ਨੇ ਕਿ ਮੈਂ ਇਕੱਲਾ ਲੋਕ ਸਭਾ ਵਿੱਚ ਪੰਜਾਬ ਦੇ ਹਿੱਤਾਂ, ਪੰਥ ਦੀ, ਸਿੱਖਾਂ ਦੀ ਨੁਮਾਇੰਦਗੀ ਨਹੀਂ ਕਰ ਸਕਦਾ। ਹਿੱਤਾਂ ਦੀ ਗੱਲ ਕਰਨ ਵਾਸਤੇ ਮੈਨੂੰ ਭਾਈ ਅਮ੍ਰਿਤਪਾਲ ਸਿੰਘ ਖ਼ਾਲਸਾ ਦਾ ਸਾਥ ਚਾਹੀਦਾ ਹੈ। ਤੇ ਉਹਨਾਂ ਇਸ ਇੰਟਰਵਿਊ ਦੌਰਾਨ ਬੜੇ ਭਾਵੁਕ ਤਰੀਕੇ ਨਾਲ ਭਾਈ ਅਮ੍ਰਿਤਪਾਲ ਸਿੰਘ ਦੀ ਰਿਹਾਈ ਦੀ ਗੱਲ ਕੀਤੀ ਹੈ। ਉਹਨਾਂ ਕਿਹਾ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਜੇਲ੍ਹ ਤੋਂ ਬਾਹਰ ਸਰਕਾਰ ਨੂੰ ਕੱਢਣਾ ਚਾਹੀਦਾ ਹੈ। ਬਤੌਰ ਮੈਂਬਰ ਪਾਰਲੀਮੈਂਟ ਉਹਨਾਂ ਨੂੰ ਓਥ ਲੈਣੀ ਚਾਹੀਦੀ ਹੈ। ਸਹੁੰ ਚੁੱਕਣ ਤੋਂ ਬਾਅਦ ਅਸੀਂ ਦੋਵੇਂ ਜਾਣੇ ਰਲ ਕੇ ਪੰਜਾਬ ਦੇ ਹਿੱਤਾਂ ਦੀ, ਪੰਥ ਦੇ ਹਿੱਤਾਂ ਦੀ, ਸਿੱਖਾਂ ਦੇ ਹਿੱਤਾਂ ਦੀ ਗੱਲ ਆ ਜਿਹੜੀ ਉਹ ਲੋਕ ਸਭਾ ਵਿੱਚ ਕਰੀਏ। ਭਾਈ ਅਮ੍ਰਿਤਪਾਲ ਸਿੰਘ ਦੀ ਇਹ ਚਿੰਤਾ ਬਹੁਤ ਦੂਰ ਅੰਦੇਸ਼ੀ ਦਾ ਸਬੂਤ ਦਿੰਦੀ ਹੈ। ਭਾਈ ਸਰਬਜੀਤ ਸਿੰਘ ਖ਼ਾਲਸਾ ਦੀ ਚਿੰਤਾ ਜਿਹੜੀ, ਜਦੋਂ ਉਹ ਬੋਲਦੇ ਨੇ, ਉਹ ਕਹਿੰਦੇ ਨੇ ਕਿ ਦੇਸ਼ ਦਾ ਚੁਣਿਆ ਹੋਇਆ ਮੈਂਬਰ ਪਾਰਲੀਮੈਂਟ ਜੇਲ੍ਹ ਦੇ ਵਿੱਚ ਬੈਠਾ ਹੈ। ਚੋਰ, ਲੁਟੇਰੇ, ਡਕੈਤ, ਬਲਾਤਕਾਰੀ, ਪਤਾ ਨਹੀਂ ਕਿੰਨੀਆਂ ਕਰਪਸ਼ਨਾਂ ਨੂੰ ਅੰਜਾਮ ਦੇਣ ਵਾਲੇ ਜੇਲ੍ਹਾਂ ਤੋਂ ਬਾਹਰ ਤੁਰੇ ਫਿਰਦੇ ਨੇ। ਅੱਜ ਜਦੋਂ ਭਾਈ ਅਮ੍ਰਿਤਪਾਲ ਸਿੰਘ ਖ਼ਾਲਸਾ ਬਾਰੇ ਇੱਕ ਵਕੀਲ ਦੀ ਗੱਲ, ਢਿੱਲੋਂ ਸਾਹਿਬ, ਆਪਾਂ ਸੁਣਦੇ ਹਾਂ ਉਹ ਕਹਿੰਦੇ ਨੇ 60 ਦਿਨ ਹੁੰਦੇ ਨੇ ਸਹੁੰ ਚੁੱਕਣ ਵਾਸਤੇ ਜਦੋਂ ਮੈਂਬਰ ਪਾਰਲੀਮੈਂਟ ਕੋਈ ਬਣਦਾ ਹੈ, ਤੇ 60 ਦਿਨਾਂ ਵਿੱਚ ਸਹੁੰ ਨਹੀਂ ਚੁੱਕਦੇ ਅਸੀਂ ਤਾਂ ਉਹਦੀ ਜਿਹੜੀ ਐਮਪੀਸ਼ਿਪ ਆ ਉਹ ਆਪਣੇ ਆਪ ਖਤਮ ਹੋ ਜਾਂਦੀ ਹੈ।
ਜੀ।
ਹੁਣ ਸਵਾਲ ਇੱਥੇ ਪੈਦਾ ਹੁੰਦਾ, ਹਿੰਦੁਸਤਾਨ ਦੇ ਸਿਸਟਮ ਦੇ ਉੱਤੇ ਕੁਐਸਚਨ ਚਿੰਨ੍ਹ ਲੱਗ ਜਾਂਦਾ ਹੈ, ਹਿੰਦੁਸਤਾਨ ਦੀਆਂ ਸਰਕਾਰਾਂ ਸਾਹਮਣੇ ਸਵਾਲ ਖੜ੍ਹਾ ਹੋ ਜਾਂਦਾ ਹੈ। ਇਹ ਹਿੰਦੁਸਤਾਨ ਦੇ ਸਮੁੱਚੇ ਨਿਜ਼ਾਮ ਨੂੰ ਇੱਥੇ ਇੱਕ ਤਰ੍ਹਾਂ ਨਾਲ ਘੇਰਿਆ ਜਾਂਦਾ ਹੈ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਸਹੁੰ ਚੁਕਾਉਣੀ ਕਿਹਨੇ ਹੈ? ਸਵਾਲ ਤਾਂ ਸਭ ਤੋਂ ਵੱਡਾ ਇਹ ਆ। ਸਹੁੰ ਚੁਕਾਉਣੀ ਹੈ ਸਰਕਾਰ ਨੇ, ਸਹੁੰ ਚੁਕਾਉਣੀ ਹੈ ਪ੍ਰਸ਼ਾਸਨ ਨੇ, ਚੋਣ ਕਮਿਸ਼ਨ ਨੇ, ਸਹੁੰ ਚੁਕਾਉਣੀ ਹੈ ਹਿੰਦੁਸਤਾਨ ਦੇ ਨਿਜ਼ਾਮ ਨੇ, ਸਿਸਟਮ ਨੇ। ਤੇ ਜੇ ਸਿਸਟਮ ਉਹਨਾਂ ਨੂੰ ਜੇਲ੍ਹ ਦੇ, ਜਾਂ ਤੇ ਭਾਈ ਅਮ੍ਰਿਤਪਾਲ ਸਿੰਘ ਫਰਾਰ ਹੋਣ, ਭਾਈ ਅਮ੍ਰਿਤਪਾਲ ਸਿੰਘ ਲੁਕੇ ਹੋਏ ਹੋਣ, ਛਿਪੇ ਹੋਣ, ਫਿਰ ਗੱਲ ਅਲੱਗ ਤਰ੍ਹਾਂ ਦੀ ਹੈ। ਪਰੰਤੂ ਜੇ ਉਹ ਜੇਲ੍ਹ 'ਚ ਬੰਦ ਨੇ, ਜਿਸ ਸਰਕਾਰ ਨੇ ਭਾਈ ਸਾਹਿਬ ਤੇ NSA ਲਾਈ ਹੈ, ਉਸੇ ਸਰਕਾਰ ਨੇ ਤੇ ਸਹੁੰ ਚੁਕਾਉਣੀ ਆ, ਉਸੇ ਸਰਕਾਰ ਨੇ ਤਾਂ ਰਾਹਤ ਦੇਣੀ ਆ। ਤੇ ਜੇ ਸਰਕਾਰ ਚਾਹੇ ਤਾਂ ਉਹਨਾਂ ਨੂੰ ਰਾਹਤ ਦੇ ਸਕਦੀ ਹੈ। ਤੇ ਭਾਈ ਸਰਬਜੀਤ ਸਿੰਘ ਖ਼ਾਲਸਾ ਦੀ ਚਿੰਤਾ ਜਿਹੜੀ ਕਿ ਭਾਈ ਅਮ੍ਰਿਤਪਾਲ ਸਿੰਘ ਤੋਂ ਬਿਨਾਂ ਮੈਂ ਇਕੱਲਾ ਪੰਥ ਦੇ ਸਿੱਖਾਂ ਦੀ ਲੜਾਈ ਨਹੀਂ ਲੜ ਸਕਦਾ। ਹੁਣ ਸੀਟਾਂ ਦੋ ਨੇ, ਦੋਵੇਂ ਪੰਥਕ ਸੀਟਾਂ ਗਿਣੀਆਂ ਗਈਆਂ ਨੇ। ਫਰੀਦਕੋਟ ਤੋਂ ਭਾਈ ਸਰਬਜੀਤ ਸਿੰਘ ਖ਼ਾਲਸਾ ਜਿੱਤੇ ਨੇ ਤੇ ਖਡੂਰ ਸਾਹਿਬ ਤੋਂ ਭਾਈ ਅਮ੍ਰਿਤਪਾਲ ਸਿੰਘ ਖ਼ਾਲਸਾ ਚੋਣ ਜਿੱਤੇ ਨੇ, ਵੱਡੇ ਬਹੁਮਤ ਨਾਲ ਜਿੱਤੇ ਨੇ। ਹੁਣ ਜਦੋਂ ਜਿਸ ਮਕਸਦ ਲਈ ਚੋਣ ਕਮਿਸ਼ਨ ਚੋਣ ਲੜਨ ਦੀ ਇਜਾਜ਼ਤ ਦਿੰਦਾ ਹੈ, ਭਾਰਤੀ ਸਟੇਟ, ਭਾਰਤੀ ਨਿਜ਼ਾਮ ਚੋਣ ਲੜਨ ਦੀ ਇਜਾਜ਼ਤ ਦਿੰਦਾ ਹੈ, ਤੇ ਚੋਣ ਲੜਨ ਤੋਂ, ਜਿੱਤਣ ਤੋਂ ਬਾਅਦ ਲੋਕ ਫਤਵੇ ਦਾ ਸਤਿਕਾਰ ਕਿਉਂ ਨਹੀਂ ਕਰ ਰਿਹਾ? ਭਾਈ ਅਮ੍ਰਿਤਪਾਲ ਸਿੰਘ ਤੇ NSA ਸਰਕਾਰਾਂ ਨੇ ਲਾਈ ਹੈ, ਤੇ ਸਰਕਾਰ ਉਸ NSA ਨੂੰ ਹਟਾ ਕੇ ਭਾਈ ਅਮ੍ਰਿਤਪਾਲ ਸਿੰਘ ਨੂੰ, ਜਿਹੜੀ ਸਰਬਜੀਤ ਸਿੰਘ ਦੀ ਚਿੰਤਾ ਉਹਨੂੰ ਦੂਰ ਕਰੇ ਤੇ ਭਾਈ ਅਮ੍ਰਿਤਪਾਲ ਸਿੰਘ ਨੂੰ ਸਹੁੰ ਚੁਕਾਉਣ ਲਈ ਢੁਕਵੇਂ ਤੇ ਯੋਗ ਪ੍ਰਬੰਧ ਕਰੇ। ਜਿੰਨਾ ਚਿਰ ਸਰਕਾਰ ਇਸ ਪਾਸੇ ਨਹੀਂ ਤੁਰਦੀ, ਜੇ 60 ਦਿਨਾਂ ਬਾਅਦ ਐਮਪੀਸ਼ਿਪ ਖਤਮ ਹੁੰਦੀ ਹੈ ਤੇ ਰੌਲਾ ਹੋਰ ਵਧੇਗਾ, ਸਟੇਟ ਦੀ ਸੈਂਟਰ ਸਰਕਾਰ ਨਾਲ ਬੇਗਾਨਗੀ ਵੱਧ ਜਾਏਗੀ, ਨੌਜਵਾਨ ਪੀੜ੍ਹੀ ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰੇਗੀ। ਐਸਾ ਨਹੀਂ ਹੋਣਾ ਚਾਹੀਦਾ। ਪੰਜਾਬ ਬਹੁਤ ਬੁਰੇ ਦਿਨਾਂ ਵਿੱਚੋਂ ਗੁਜ਼ਰਿਆ ਬੇਗਾਨਗੀ ਦੀ ਭਾਵਨਾ ਕਰਕੇ। ਐਸੀ ਬੇਗਾਨਗੀ ਦੀ ਭਾਵਨਾ ਨਹੀਂ ਹੋਣੀ ਚਾਹੀਦੀ। ਸਾਡੇ ਜਰਨਲਿਜ਼ਮ ਦੇ ਸਿਧਾਂਤ ਦੇ ਵਿੱਚ ਇਹ ਗੱਲ ਪੁਖਤਾ ਨਾਲ ਕਿ ਅਸੀਂ ਦੇਸ਼ ਦੇ ਹੱਕ ਵਿੱਚ, ਦੇਸ਼ ਦੇ ਹਿੱਤ ਵਿੱਚ ਏਕਤਾ ਤੇ ਅਖੰਡਤਾ ਦੀ ਗੱਲ ਕਰਦੇ ਹਾਂ, ਤੇ ਇਸ ਏਕਤਾ ਤੇ ਅਖੰਡਤਾ ਨੂੰ ਬਰਕਰਾਰ ਰੱਖਣ ਵਾਸਤੇ ਵੀ ਸਰਕਾਰ ਨੂੰ ਜਿਹੜੀ ਨੌਜਵਾਨ ਪੀੜ੍ਹੀ ਹੈ ਉਹਨਾਂ ਦੀਆਂ ਭਾਵਨਾਵਾਂ ਦੀ ਕਦਰ ਕਰਨੀ ਚਾਹੀਦੀ ਹੈ। ਉਹਨਾਂ ਨੂੰ ਵੀ ਲੱਗਿਆ ਕਿ ਦੇਸ਼ ਸਾਡਾ ਹੈ, ਦੇਸ਼ ਆਪਣਾ ਹੈ, ਉਹਨਾਂ ਨੂੰ ਬੇਗਾਨਾਪਣ ਨਾ ਲੱਗੇ। ਤੇ ਭਾਈ ਸਰਬਜੀਤ ਸਿੰਘ ਦੀ ਚਿੰਤਾ ਜਿਹੜੀ ਤੁਸੀਂ ਜ਼ਾਹਰ ਕਰ ਰਹੇ ਹੋ, ਇਹ ਇਸੇ ਕੜੀ ਦਾ ਇੱਕ ਹਿੱਸਾ ਹੈ ਤੇ ਉਹ ਨਿਜ਼ਾਮ ਨੂੰ, ਸਿਸਟਮ ਨੂੰ, ਸਰਕਾਰ ਨੂੰ ਕਹਿ ਰਹੇ ਨੇ ਕਿ ਭਾਈ ਅਮ੍ਰਿਤਪਾਲ ਸਿੰਘ ਦੀ ਰਿਹਾਈ ਹੋਣੀ ਚਾਹੀਦੀ।
ਬਿਲਕੁਲ। ਬਿਲਕੁਲ ਜੀ, ਜਿਹੜੀ ਕਿ ਲੋਕ ਸਭਾ ਦੀ ਚੋਣ ਜਿੱਤਣ ਤੋਂ ਬਾਅਦ ਜਿਹੜੀ ਇਹ ਭਾਈ ਸਰਬਜੀਤ ਸਿੰਘ ਖ਼ਾਲਸਾ ਨੇ ਜਿਹੜੇ ਸਵਾਲ ਚੱਕੇ ਨੇ ਸਰਕਾਰਾਂ ਦੇ ਉੱਪਰ, ਕਿਉਂਕਿ ਲੋਕਾਂ ਨੇ ਉਹਨੂੰ ਫਤਵਾ ਦਿੱਤਾ, ਭਾਈ ਅਮ੍ਰਿਤਪਾਲ ਸਿੰਘ ਨੂੰ ਚੋਣਾਂ ਜਿਤਾਇਆ, ਨਾ ਕਿ ਕਿਸੇ ਨਿੱਜੀ ਪਾਰਟੀ ਨੇ ਜਾਂ ਕਿਸੇ ਕੁਝ ਗਿਣਤੀ ਦੇ ਬੰਦਿਆਂ ਨੇ ਉਹਨਾਂ ਨੂੰ ਅਪੀਲ ਕਰ ਰਹੇ ਨੇ ਸਰਕਾਰ ਨੂੰ। ਜਦ ਕਿ ਇੰਨੇ ਲੋਕਾਂ ਨੇ, ਇੱਕ ਪਾਸੇ ਪੰਜਾਬ ਸਰਕਾਰ ਕਹਿ ਰਹੀ ਆ ਵੀ ਸਾਨੂੰ ਲੋਕਾਂ ਨੇ ਵੋਟ ਪਾ ਕੇ ਜਿਤਾਇਆ ਹੈਗਾ, ਉਸ ਤਰ੍ਹਾਂ ਭਾਈ ਅਮ੍ਰਿਤਪਾਲ ਸਿੰਘ ਨੂੰ ਵੀ ਲੋਕਾਂ ਨੇ ਵੋਟ ਪਾ ਕੇ ਜਿਤਾਇਆ, ਤਾਂ ਜੋ ਉਹਨਾਂ ਨੂੰ ਪੂਰਾ ਫਤਵਾ ਜਿਹੜਾ ਬਣਦਾ ਮਾਣ ਸਨਮਾਨ ਸਰਕਾਰ ਨੂੰ ਵੀ ਦੇਣਾ ਚਾਹੀਦਾ, ਕਿਉਂਕਿ ਉਹ ਚੋਣਾਂ ਨਾਲ ਜਿੱਤੇ ਗਏ ਨੇ।
ਇਹ ਡਿਊਟੀ ਹੀ ਸਰਕਾਰ ਦੀ ਬਣਦੀ ਹੈ ਤੇ ਸਰਕਾਰ ਸਹੁੰ ਚੁਕਾਉਣ ਦਾ ਪ੍ਰਬੰਧ ਤੁਰੰਤ ਕਰਨਾ ਚਾਹੀਦਾ।
ਕਰੇ। ਬਿਲਕੁਲ, ਜਦ ਕਿ ਉਹ ਪੁਲਿਸ ਕਸਟਡੀ ਦੇ ਵਿੱਚ ਹੈਗੇ ਨੇ, ਸਰਕਾਰ ਦੀ ਕਸਟਡੀ ਦੇ ਵਿੱਚ ਹੈਗੇ ਨੇ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ ਵੀ ਉਹਨੂੰ ਲੈ ਕੇ ਆਉਣਾ ਜਾਂ ਰਿਹਾ ਕਰਨਾ ਜਾਂ ਉਹਨੂੰ ਸਹੁੰ ਚੁਕਾਉਣੀ ਆ, ਕਿਸ ਤਰ੍ਹਾਂ ਦਾ ਹੈਗਾ ਕਿ ਸਰਕਾਰਾਂ ਨੂੰ ਵੀ ਇਹ ਚਾਹੀਦਾ।
ਬਿਲਕੁਲ ਜੀ, ਬਿਲਕੁਲ।
ਜਿਸ ਤਰ੍ਹਾਂ
ਇਸ ਵੇਲੇ ਸਭ ਤੋਂ ਵੱਡਾ ਅੰਤਰਰਾਸ਼ਟਰੀ ਲੈਵਲ ਤੇ ਇਹ ਮੁੱਦਾ ਹੈ। ਦੇਸ਼ ਦੀ ਸਰਕਾਰ ਨੂੰ ਅੰਤਰਰਾਸ਼ਟਰੀ ਲੈਵਲ ਤੇ ਸਿੱਖਾਂ ਦੀ ਹਮਦਰਦ ਹੋਣ ਦਾ ਜਿਹੜਾ ਮੌਕਾ ਉਹਨੂੰ ਖੁੰਝਾਉਣਾ ਨਹੀਂ ਚਾਹੀਦਾ ਮੇਰੇ ਹਿਸਾਬ ਨਾਲ, ਕਿਉਂਕਿ ਉਹ ਚੁਣਿਆ ਹੋਇਆ ਮੈਂਬਰ ਪਾਰਲੀਮੈਂਟ।
ਬਿਲਕੁਲ ਜੀ, ਹੁਣ ਜਿਹੜੀਆਂ ਉਪ ਚੋਣਾਂ ਹੋ ਰਹੀਆਂ ਨੇ ਪੰਜਾਬ ਦੇ ਵਿੱਚ, ਕੁਝ ਉਪ ਚੋਣਾਂ ਦੇ ਵਿੱਚ ਅਗਰ ਦੋਵੇਂ ਉਮੀਦਵਾਰਾਂ ਭਾਗ ਲੈਂਦੇ ਨੇ, ਇਹਨਾਂ ਦੇ ਸਮਰਥਕ ਭਾਗ ਲੈਂਦੇ ਨੇ ਜਾਂ ਜਿਹਨੂੰ ਇਹ ਸਮਰਥਕ ਕਰਨਗੇ ਕੋਈ ਉਮੀਦਵਾਰ ਆਪਣੇ ਆਪਣੇ ਚੋਣ ਮੈਦਾਨ ਦੇ ਵਿੱਚ ਉਤਾਰਦੇ ਨੇ, ਤਾਂ ਉਹਨਾਂ ਦੀ ਜਿਹੜੀ ਸਥਿਤੀ ਆ ਉਹ ਕਿਸ ਤਰ੍ਹਾਂ ਦੀ ਹੋਵੇਗੀ ਤੇ ਜਿਹੜੀ ਪੰਥਕ ਰਾਜਨੀਤੀ ਆ ਉਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ।
ਹਾਂਜੀ, ਦੋ ਸੀਟਾਂ ਜਿੱਤਣ ਤੋਂ ਬਾਅਦ ਭਾਈ ਅਮ੍ਰਿਤਪਾਲ ਸਿੰਘ ਖ਼ਾਲਸਾ ਤੇ ਸਰਬਜੀਤ ਸਿੰਘ ਖ਼ਾਲਸਾ ਤੋਂ ਬਾਅਦ ਇਹ ਕਨਸੋਆਂ ਸਰਗੋਸ਼ੀਆਂ ਹਵਾ ਵਿੱਚ ਚੱਲ ਰਹੀਆਂ ਨੇ ਕਿ ਜਿਹੜੀਆਂ ਹੁਣ ਉਪ ਚੋਣਾਂ ਹੋ ਰਹੀਆਂ ਨੇ, ਭਾਈ ਅਮ੍ਰਿਤਪਾਲ ਸਿੰਘ ਦੇ ਸਾਥੀ ਕਿਤੇ ਨਾ ਕਿਤੇ ਚੋਣ ਲੜਨਗੇ। ਜਿੱਥੋਂ ਤੱਕ ਗਿੱਦੜਬਾਹਾ ਚੋਣ ਦਾ ਸੰਬੰਧ, ਅਸੀਂ ਜ਼ਿਕਰ ਇੱਕ ਐਪੀਸੋਡ ਦੇ ਵਿੱਚ ਕੀਤਾ ਸੀ ਢਿੱਲੋਂ ਸਾਹਿਬ ਕਿ ਉੱਥੋਂ ਭਾਈ ਭਗਵੰਤ ਸਿੰਘ ਬਾਜੇਕੇ, ਜਿਹੜੀ ਉਹਨਾਂ ਦੇ ਪੁੱਤਰ ਨੇ ਸੋਸ਼ਲ ਮੀਡੀਆ ਤੇ ਵੀਡੀਓ ਪਾਈ ਸੀ, ਭਗਵੰਤ ਸਿੰਘ ਬਾਜੇਕੇ ਦੇ ਚੋਣ ਲੜਨ ਦੀ ਗੱਲ ਆ ਜਿਹੜੀ ਉਹ ਚੱਲੀ ਸੀ।
ਜੀ ਜੀ ਪ੍ਰਧਾਨ ਮੰਤਰੀ ਬਾਜੇਕੇ ਜਿਹਨੂੰ ਕਿਹਾ ਜਾਂਦਾ।
ਆਪਾਂ ਇਹ ਗੱਲ ਚਲਾਈ ਸੀ ਤੇ ਇਹ ਗੱਲ ਸੋਸ਼ਲ ਮੀਡੀਆ ਦਾ ਹਿੱਸਾ ਵੀ ਬਣੀ ਸੀ। ਤੇ ਅੱਗੇ ਕੀ ਹੋਇਆ, ਪਰਿਵਾਰ ਨੇ ਹਾਲੇ ਤੱਕ ਜਾਂ ਜੇਲ੍ਹ ਪ੍ਰਸ਼ਾਸਨ ਵਿੱਚੋਂ ਭਾਈ ਭਗਵੰਤ ਬਾਜੇਕੇ ਨੇ, ਜਿਹੜੇ ਪ੍ਰਧਾਨ ਮੰਤਰੀ ਬਾਜੇਕੇ, ਉਹਨਾਂ ਦਾ ਹਾਲੇ ਤੱਕ ਕੋਈ ਪ੍ਰਤੀਕਰਮ ਨਹੀਂ ਆਇਆ। ਉਹ ਸੁਣਨ ਵਿੱਚ ਆਇਆ ਸੀ ਕਿ ਉਹ ਬਿਮਾਰ ਸੀ। ਹੁਣ ਦਲਜੀਤ ਸਿੰਘ ਕਲਸੀ ਇੱਕ NSA ਅਧੀਨ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ। ਇੱਕ ਨਿੱਜੀ ਚੈਨਲ ਤੇ ਮੈਂ ਵੇਖ ਰਿਹਾ ਸੀ ਕਿ ਦਲਜੀਤ ਸਿੰਘ ਕਲਸੀ ਡੇਰਾ ਬਾਬਾ ਨਾਨਕ ਤੋਂ ਚੋਣ ਲੜਨ ਦੀ ਗੱਲ ਆ ਜਿਹੜੀ ਉਹਨਾਂ ਦੀ ਸਾਹਮਣੇ ਆਉਂਦੀ ਹੈ।
ਜੀ।
ਤੇ ਜਦੋਂ ਭਾਈ ਦਲਜੀਤ ਸਿੰਘ ਕਲਸੀ ਦੀ ਗੱਲ ਆਉਂਦੀ ਆ, ਉਹ ਵੀ ਬੰਦ ਨੇ, ਬਾਜੇਕੇ ਗਿੱਦੜਬਾਹਾ ਤੋਂ ਚੋਣ ਲੜਨ ਦੀਆਂ ਤਿਆਰੀਆਂ ਕਰ ਰਹੇ ਨੇ। ਤੇ ਇੱਕ ਡੇਰਾ ਬਾਬਾ ਨਾਨਕ ਤੋਂ ਹੀ ਇੱਕ ਆਗਵਾਨ ਪਿੰਡ ਉੱਥੇ ਪੈਂਦਾ ਹੈ, ਉਹ ਹੈਗਾ ਸ਼ਹੀਦ ਭਾਈ ਸਤਵੰਤ ਸਿੰਘ ਦਾ ਪਿੰਡ ਹੈ।
ਜੀ।
ਤੇ ਉਹਨਾਂ ਦੇ ਭਤੀਜੇ ਜਾਂ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਕਿਸੇ ਵਿਅਕਤੀ ਦੇ ਡੇਰਾ ਬਾਬਾ ਨਾਨਕ ਤੋਂ ਚੋਣ ਲੜਨ ਦੀ ਗੱਲ ਚੱਲਦੀ ਹੈ।
ਸਾਹਮਣੇ ਜੀ।
ਹਿੰਦੁਸਤਾਨ ਦਾ ਸੰਵਿਧਾਨ, ਕਨਸਟੀਟਿਊਸ਼ਨ ਹੈ ਜਿਹੜਾ ਹਰ ਮਨੁੱਖ ਨੂੰ ਚੋਣ ਲੜਨ ਦੀ ਇਜਾਜ਼ਤ ਦਿੰਦਾ ਹੈ, ਪਰ ਗਰਮ ਖਿਆਲੀ ਰਾਜਨੀਤੀ, ਗਰਮ ਖਿਆਲੀ ਧਿਰਾਂ ਦੀ ਰਾਜਨੀਤੀ ਵਿੱਚ ਸ਼ਮੂਲੀਅਤ ਹੈ, ਹਿੰਸਾ ਛੱਡ ਕੇ ਇਹ ਡੈਮੋਕ੍ਰੈਟਿਕ ਵਿਧੀ ਅਪਣਾਉਣ ਦੀ ਜਿਹੜੀ ਗੱਲ ਆ, ਇਹ ਤੁਰ ਰਹੀ ਹੈ ਵੱਡੇ ਲੈਵਲ ਤੇ। ਪਰ ਮੇਰੀ ਕੱਲ੍ਹ ਸਾਡੇ ਮਿੱਤਰ ਨੇ ਇੱਕ ਕੁਲਦੀਪ ਸਿੰਘ ਜਾਫਲਪੁਰੀ ਹੈ, ਪੱਤਰਕਾਰ ਨੇ, ਮੇਰੀ ਗੁਰਦਾਸਪੁਰ ਕੈਨੇਡਾ ਗਏ ਹੋਏ ਨੇ ਅੱਜ ਕੱਲ੍ਹ, ਮੇਰੀ ਉਹਨਾਂ ਨਾਲ ਗੱਲ ਫੋਨ ਤੇ ਹੁੰਦੀ ਹੈ ਤੇ ਉਹਨਾਂ ਨੇ ਮੈਨੂੰ ਦੱਸਿਆ ਕਿ ਇਹੋ ਜਿਹੀ ਹਾਲ ਦੀ ਘੜੀ ਕੋਈ ਗੱਲ ਨਜ਼ਰ ਨਹੀਂ ਆਉਂਦੀ, ਕਿਉਂਕਿ ਭਾਈ ਅਮ੍ਰਿਤਪਾਲ ਸਿੰਘ ਖ਼ਾਲਸਾ ਦੀ ਜਿਹੜੀ ਟੀਮ ਆ ਦੋ ਟੀਮਾਂ ਇਸ ਵੇਲੇ ਕੰਮ ਕਰ ਰਹੀਆਂ ਨੇ। ਇੱਕ ਤਾਂ ਉਹਨਾਂ ਦੇ ਵਾਰਸ ਪੰਜਾਬ ਦੀ ਜਥੇਬੰਦੀ ਦੀ ਟੀਮ ਹੈ, ਦੂਜੀ ਟੀਮ ਹੈ ਉਹਨਾਂ ਦੀ ਲੀਗਲ ਟੀਮ, ਜਿਨ੍ਹਾਂ ਦੇ ਵਿੱਚ ਸਾਰੇ ਕਾਨੂੰਨਦਾਨ ਨੇ। ਉਹਨਾਂ ਦੀ ਲੀਗਲ ਟੀਮ ਵੀ ਦੇਖ ਰਹੀ ਹੈ, ਸਾਰੇ ਵਾਚ ਰਹੀ ਹੈ, ਤੇ ਉਹ ਦੋਨੋਂ ਟੀਮਾਂ ਜ਼ਿਆਦਾ ਨਹੀਂ ਚਾਹੁੰਦੀਆਂ ਕਿ ਉਪ ਚੋਣਾਂ ਦੇ ਝੰਜਟ ਵਿੱਚ ਪਿਆ ਜਾਵੇ। ਹਾਲ ਦੀ ਘੜੀ ਕੋਈ ਫੈਸਲਾ ਨਹੀਂ ਹੈ ਦੋਨਾਂ ਧਿਰਾਂ ਦਾ, ਦੋਨਾਂ ਟੀਮਾਂ ਦਾ ਕੋਈ ਫੈਸਲਾ ਨਹੀਂ ਹੋ ਸਕਿਆ ਕਿ ਉਪ ਚੋਣਾਂ ਵਿੱਚ ਭਾਗ ਲਿਆ ਜਾਵੇ, ਕਿਉਂਕਿ ਉਪ ਚੋਣਾਂ ਜ਼ਿਆਦਾਤਰ ਸਰਕਾਰ ਜਿੱਤ ਜਾਂਦੀ ਹੈ, ਸਰਕਾਰ ਦਬਾਅ ਬਣਾ ਲੈਂਦੀ ਹੈ, ਬਹੁਤ ਕੁਝ ਸਰਕਾਰ ਕਰ ਲੈਂਦੀ ਹੈ। ਇਸ ਕਰਕੇ ਲੀਗਲ ਟੀਮ ਵੀ ਨਹੀਂ ਚਾਹੁੰਦੀ ਤੇ ਭਾਈ ਵਾਰਸ ਪੰਜਾਬ ਜਥੇਬੰਦੀ ਦੀ ਟੀਮ ਹੈ ਜਿਹੜੀ, ਉਹ ਵੀ ਨਹੀਂ ਚਾਹੁੰਦੀ। ਤੇ ਜੇ ਭਾਗ ਲੈਂਦੀ ਹੈ ਇਹ ਟੀਮ ਦੇ ਮੈਂਬਰ, ਜਿਵੇਂ ਬਾਜੇਕੇ ਜਾਂ ਕਲਸੀ ਸਾਹਿਬ ਦਾ ਜ਼ਿਕਰ ਆਉਂਦਾ ਹੈ, ਜੇ ਭਾਗ ਲੈਂਦੇ ਨੇ ਤਾਂ ਨਿਰਸੰਦੇਹ ਇਹ ਇੱਕ ਉਹ ਕਹਿੰਦੇ ਨੇ ਕਿ ਗਲਤੀ ਹੋਵੇਗੀ। ਹੁਣ ਜੇ ਇਹ ਗਲਤੀ ਕਰਦੇ ਨੇ, ਕਿਉਂਕਿ ਅਗਰ ਚੋਣਾਂ ਦੇ ਵਿੱਚ ਬਹੁਤ ਬੁਰੀ ਤਰ੍ਹਾਂ ਲੂਜ਼ ਕਰ ਜਾਂਦੇ ਨੇ, ਜਿਹੋ ਜਿਹੇ ਹਾਲਾਤ ਬਣੇ ਹੋਏ ਨੇ, ਤਾਂ ਜਿਹੜੀ ਪਹਿਲੀਆਂ ਦੋ ਚੋਣਾਂ ਜਿੱਤੀਆਂ ਹੋਈਆਂ ਨੇ, ਦੋ ਸੀਟਾਂ ਜਿੱਤੀਆਂ ਨੇ, ਉਹਦਾ ਅਸਰ ਵੀ ਮਿੱਟੀ ਵਿੱਚ ਰੁਲ ਜਾਵੇਗਾ। ਇਹ ਚੀਜ਼ ਵੇਖਣ ਵਾਲੀ ਹੈ। ਮੈਨੂੰ ਹਾਲ ਦੀ ਘੜੀ ਕੋਈ ਲੱਗਦਾ ਨਹੀਂ ਕਿ ਉਪ ਚੋਣਾਂ ਵਿੱਚ ਇਹ ਟੀਮਾਂ ਨੇ ਜਿਹੜੀਆਂ ਭਾਗ ਲੈਣਗੀਆਂ, ਭਾਈ ਅਮ੍ਰਿਤਪਾਲ ਸਿੰਘ ਖ਼ਾਲਸਾ ਦੀ ਜਥੇਬੰਦੀ ਦੀਆਂ, ਵਾਰਸ ਪੰਜਾਬ ਦੇ ਜਥੇਬੰਦੀ ਦੀਆਂ। ਤੇ ਪਰੰਤੂ ਜੇ ਇਹ ਭਾਗ ਲੈਂਦੀਆਂ ਨੇ ਤਾਂ ਹਾਲਾਤ ਨੇ ਜਿਹੜੇ ਉਹ ਹੋਰ ਤਰ੍ਹਾਂ ਦੇ ਬਣ ਸਕਦੇ ਨੇ, ਅਜਿਹੀ ਸੰਭਾਵਨਾ ਬਣਦੀ ਜਾ ਰਹੀ ਹੈ।
ਬਹੁਤ ਬਹੁਤ ਧੰਨਵਾਦ ਬਰਮਾਲੀਪੁਰ ਸਾਹਿਬ ਤੁਹਾਡਾ। ਦੋਸਤੋ, ਵੇਖਣਾ ਹੋਵੇਗਾ ਵੀ ਕੀ ਭਾਈ ਅਮ੍ਰਿਤਪਾਲ ਸਿੰਘ ਜੇਲ੍ਹ ਤੋਂ ਰਿਹਾ ਹੁੰਦੇ ਨੇ ਜਾਂ ਉਹ ਜੇਲ੍ਹ ਚੋਂ ਸਹੁੰ ਚੱਕਦੇ ਨੇ ਆ ਕੇ, ਜਿਹੜੀ ਆਪਣੀ ਮੈਂਬਰੀ ਹੈਗੀ ਆ ਲੋਕ ਸਭਾ ਦੀ ਉਹ ਰੈਗੂਲਰ ਰਹਿੰਦੀ ਆ ਜਾਂ ਸਰਕਾਰਾਂ ਦੀ ਨੀਅਤ ਦੇ ਵਿੱਚ ਕੋਈ ਫਰਕ ਹੈਗਾ, ਵੀ ਆਉਣ ਵਾਲਾ ਸਮਾਂ ਹੀ ਦੱਸੇਗਾ। ਤੇ ਉਸ ਤੋਂ ਬਾਅਦ ਜਿਹੜਾ ਦੂਜਾ ਸਵਾਲ ਸੀਗਾ ਬਰਮਾਲੀਪੁਰ ਸਾਹਿਬ ਨਾਲ ਮੇਰਾ, ਤੇ ਜਿਹੜੀ ਇਹ ਜਿਮਨੀ ਚੋਣਾਂ ਨੇ ਉਹਨਾਂ ਦੇ ਵਿੱਚ ਪੰਥਕ ਜਿਹੜੇ ਆਗੂ ਨੇ, ਉਹਨਾਂ ਦੇ ਉਮੀਦਵਾਰ ਨੇ ਕਿਸ ਤਰ੍ਹਾਂ ਉਤਾਰੇ ਜਾਣਗੇ, ਕੀ ਰਿਜ਼ਲਟ ਆਊਗਾ, ਉਹਦੇ ਬਾਰੇ ਜਾਣਕਾਰੀ ਸਾਂਝੀ ਕੀਤੀ ਆ। ਜਲਦੀ ਤੁਹਾਡੇ ਨਾਲ ਹੋਰ ਨਵੀਂ ਜਾਣਕਾਰੀ ਲੈ ਕੇ ਇਹਦੇ ਸੰਬੰਧ ਦੇ ਵਿੱਚ ਜੇਕਰ ਤੁਹਾਡੇ ਤੱਕ ਪਹੁੰਚਦੀ ਆ, ਉਹ ਵੀ ਤੁਹਾਡੀ ਕਚਹਿਰੀ ਦੇ ਵਿੱਚ ਹਾਜ਼ਰ ਹੋਵਾਂਗੇ, ਜੋ ਕਿ ਸਮਾਂ ਸਾਨੂੰ ਇਜਾਜ਼ਤ ਦਿੰਦੇ ਆ। ਸਾਡੀ ਕੋਸ਼ਿਸ਼ ਹੁੰਦੀ ਆ ਵੀ ਘੱਟ ਸਮੇਂ ਦੇ ਵਿੱਚ ਤੁਹਾਡੇ ਨਾਲ ਵੱਧ ਜਾਣਕਾਰੀ ਸਾਂਝੀ ਕੀਤੀ ਜਾਵੇ, ਵੱਧ ਚਰਚਾ ਕੀਤੀ ਜਾਵੇ ਉਹਦੇ ਵਿੱਚ। ਤੇ ਤੁਸੀਂ ਵੇਖ ਰਹੇ ਹੋ Awaaz E Khalak. ਇਹ ਪੇਜ ਨੂੰ ਸਾਡੇ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਤਾਂ ਜੋ ਤੁਹਾਡੇ ਤੱਕ ਹਰ ਵਾਰੀ ਅਸੀਂ ਨਵੀਂ ਚਰਚਾ ਲੈ ਕੇ, ਨਵਾਂ ਵਿਸ਼ਾ ਲੈ ਕੇ ਤੁਹਾਡੀ ਕਚਹਿਰੀ ਵਿੱਚ ਹਾਜ਼ਰ ਹੋਈਏ। ਦਵੋ ਇਜਾਜ਼ਤ, ਸਤਿ।